ਇੱਕ ਦਰਗਾਹ ਪੁਸ਼ਪੀ ਮੁੰਡੇ ਆ ਉਹ ਇਹ ਵੀਡੀਓ ਇਹਨਾਂ ਕੋਲ ਪਛਾਣ ਕਰੀ ਜਾਣਾ ਇਹਨਾਂ ਦੀ ਕਲਕ ਆਈ ਹੈ ਤੁਸੀਂ ਉਹਨਾਂ ਨੂੰ ਸੁਣਾ ਕਰਕੇ ਜੀ ਸੰਦੋ ਵੀ ਹੈਗਾ ਇਹਨਾਂ ਦੀ ਬੱਚੀਆਂ ਲਈ ਦੋ ਇਹ ਪਿੰਡ ਜੌੜਾ ਖੇਤਰਾ ਜੋਗ ਜਦਾਂ 2 ਸਾਲ ਹੋ ਗਏ ਨੇ ਇਹ ਤੇ ਇਹੋ ਕੰਜਰਖਾਨਾ ਪੈਂਦਾ ਕਣਕ ਜਿਹੜੀ ਕਦੇ ਨਾ ਕਦੇ ਕੋਈ ਹੋਰ ਤਾਂ ਬਣਦੇ ਨੇ ਇਹ ਇੰਸਪੈਕਟਰ ਜਦੋਂ ਦਾ ਆਇਆ ਨਾ ਇਹਨੇ ਕਿਸੇ ਨੂੰ ਚਾਜ ਨਾ ਕਣਕ ਨਹੀਂ ਦਿੱਤੀ ਜਨੇ ਸ੍ਰਿੰਦਰ ਸਿੰਘ ਨੇ ਲੋਕਾਂ ਦੀ ਪਹਿਲੀ ਘਾ ਪਹਿਲੀ ਅਰੀ ਦੀਆਂ ਪਰਚੀਆਂ ਕੱਟੀਆਂ ਲੋਕਾਂ ਹੱਥੇ ਜਿ ਫੜੀਆਂ ਨੇ ਬਰਾਂ ਦੇਣ ਦੇ ਨੇ ਇਹ ਕਣਕ ਚੋਕੇ ਇੱਥੋਂ ਦੇ ਦੂਜਿਆਂ ਪਿੰਡਾਂ ਦੇ ਜਾਗਾਂ ਦਾ ਮੈਂ ਉੱਥੇ ਵੰਡੀ ਤੇ ਉੱਥੇ ਵੰਡੀਏ ਜਾ ਕੇ ਵੇਚਦੀ ਕਣਕ ਦੇ ਕਣਕ ਦੇ ਜੋੜੇ ਰੋਸੇ ਬਲਗਣੀ ਵਲਦੀਆਂ ਨੇ ਜਿਹੜੀਆਂ ਪਰਚੀਆਂ ਇਕੱਠੀਆਂ ਗਈਆਂ ਉਹਨਾਂ ਨੂੰ ਕਣਕੋਨਾ ਦੀ ਮਿਲੇਗੀ ਜਾਂ ਕੀ ਹੋਏਗਾ ਉਹ ਮਿਲੇਗੀ ਇਹਨੂੰ ਆਖਣ ਦੇ ਵੀ ਉਹ ਕਣਕ ਲਿਆ ਲਿਆ ਕੇ ਤੇ ਦੇ ਲੋਕਾਂ ਨੂੰ ਦੇਣੀ ਵੀ ਚਾਹੀਦੀ ਹੈ ਇਹਨੂੰ ਇਹਨੇ ਲਿਆਂਦੀ ਆ ਕਣਕ ਉਥੋਂ ਪਟਾ ਕੇ ਅੱਜ ਜਿਹੜੀ ਕਣਕ ਵੰਡੀ ਜਾ ਰਹੀ ਹੈ ਇੱਥੇ ਇਰੀਆ ਟਿੱਪੂ ਰੋਲਟ ਦੇ ਨਾਲ ਕੋਈ ਢਾਡਾ ਵੀ ਆਪਣਾ ਕੋਈ ਮੋਢ ਵੜਾਇਆ ਹੀ ਵੰਨਣ ਦੇ ਆ ਤਰਕ ਜਾਂ ਸਾਡਾ ਮੋਢ ਦੇ ਨੇ ਉਹਨਾਂ ਸੋیرے ਮੈਨੂੰ ਫੋਨ ਕੀਤਾ ਜਾਂਦੇ ਵੀ ਕਾਕਾ ਚਾਹਤਾ ਕਣਕ ਵੰਡ ਰੀਆਂ ਮੈਂ ਆਖਿਆ ਵੰਡੋ ਕਣਕ ਤੁਸੀਂ ਲਿਆ ਕੇ ਤੇ ਉਹਨਾਂ ਆਖਿਆ ਇਨਸਪੈਕਟਰ ਦੂਜਾ ਲੱਗਾ ਹੁਣ ਇੱਥੇ ਆ ਨਾਮਰਾ ਸੁਦੇਸ਼ ਕੁਮਾਰ ਦੇ ਤੇ ਡੀਪਲ ਮੇਰੇ ਕੋਲ ਜੋੜੇ ਦਾ ਜੇ 16 ਨੰਬਰ ਮੇਰੇ ਕੋਲ ਹਲਦੀ ਮਸ਼ੀਨ ਆ ਹਾਂਜੀ ਇਹ ਜਿਹੜੀ ਕਣਕ ਵੰਡੀ ਜਾ ਰਹੀ ਆ ਇਹ ਸੜਕ ਦੇ ਵਿੱਚ ਆ ਸਾਡੇ ਨਾਲ ਇਹਨੂੰ ਕੀ ਹੋ ਰਿਹਾ ਹੈ ਇਹ ਕਹਿੰਦੀ ਆਤੂ ਵਾਲੇ ਇਹ ਸੱਤ ਮੈਂਬਰੀ ਕਮੇਟੀ ਬਣੀ ਆ ਮੈਦਮੇ ਵੱਲੋਂ ਉਹਨਾਂ ਦੇ ਥਰੂ ਵੰਡੀ ਜਾ ਰਹੀ ਆ ਸਾਡਾ ਕੋਈ ਦੋਸ਼ ਪਾਇਆਗਾ ਕਿ ਸਾਨੂੰ ਪਿਛਲੀ ਕਣਕ ਦੀਆਂ ਮੱਟੀਆਂ ਵੀ ਸਾਡੇ ਕੋਲ ਪਈਆਂ ਹੋਈਆਂ ਨਹੀਂ ਅਜੇ ਮਿਲੀ ਆ ਉਹ ਭਾਜੀ ਕਣਕਾ ਘਟੋ ਘਾਟੇ 20 25 ਕੁਆਂਟਰ ਕਣਕਵਾ ਉਹ ਕਹੇ ਬੰਦੋਨਾਂ ਨੂੰ ਮਿਲੀ ਲੋਕੀ ਪਰਤੀਆਂ ਲਾ ਕੇ ਸੱਜਲ ਖਰਾਬੀ ਹੋ ਰਹੀ ਆ ਨਾ ਦੀ ਉਹਨਾਂ ਨੂੰ ਕਰਕੇ ਮਿਲਣੀ ਚਾਹੀਦੀ ਆ ਨਹੀਂ ਕੀ ਕਹਿਣਾ ਕਿ ਉਹ ਨਹੀਂ ਮਿਲਦੀ ਇਹਨਾਂ ਨੂੰ ਪਿਛਲੀ ਗੱਲ ਸੁਣੀ ਮਿਲੀ ਉਹਦੇ ਬਾਰੇ ਤੇਰੇ ਮਾਰੇ ਜਦੋਂ ਇਨਸਪੈਕਟਰ ਨੇ ਕੱਲ ਕਬੱਡੀ ਆ ਉਹ ਵਾਰਾ ਜ਼ਿੰਮੇਵਾਰ ਆ ਉਹ ਕਣਕ ਲੈ ਆ ਕੇ ਦੇਣਾ ਲੋਕਾਂ ਨੂੰ ਕਲਕੇ ਦੇ ਆ ਜਿਹੜੀ ਕੜ ਕਬੱਡੀ ਆ ਰਹੀ ਆ ਇਸਪੈਕਟਰ ਨੇ ਦੱਸੇ ਪੜੀ ਹਾਂ ਇਸਪੈਕਟਰ ਨੇ ਇੱਕ ਬਰਮੀ ਦਾ ਤੁਹਾਨੂੰ ਆਪਣੇ ਮਹਿਮਾਨ ਵਾਲਾ ਇੱਕ ਹੋਰ ਕਿਤੇ ਕਣਕ ਵੰਡੋ ਇਹ ਕਰਦੇ ਇਹਦੇ ਵਿੱਚ ਦੁਕਾਨ ਦੇ ਵਿੱਚ ਤੋਂ ਘਾਟਾ ਵੱਧ ਹੋਏਗਾ ਜਾਂ ਕਣਕ ਦਾ ਉਹ ਅਸੀਂ ਜ਼ਿੰਮੇਵਾਰ ਆ ਆ ਜ਼ਿੰਮੇਵਾਰ ਹਾਂ ਦੇਖੋ ਜਿਹੜਾ ਜੋੜਾ ਸ਼ਿਤਰਾ ਡਿਸਟ੍ਰਿਬਿਊਸ਼ਨ ਸੈਂਟਰ ਹੈ ਫੂਡ ਸਪਲਾਈ ਦਾ ਉੱਥੇ ਮੈਂ ਇੱਕ ਨਰੀਖਕ ਐਜ਼ ਇਨ ਚਾਰਜ ਲੱਗਾ ਦਾ ਤੇ ਮੇਰੇ ਕੋਲ ਕੋਈ 32 ਦੇ ਆਸ-પાસ ਪਿੰਡ ਨੇ ਤੇ ਉਹਦੇ ਵਿੱਚ ਜੋ ਹੈ ਕਿ ਪਿਛਲੇ ਤਕਰੀਬਨ ਨਾ 1 ਸਾਲ ਤੋਂ ਜਿਹੜੀ ਕਣਕ ਆ ਰਹੀ ਹੈ ਨਾ ਜਦ ਤੋਂ ਮੈਂ ਇੱਥੇ ਆਇਆ ਦਾ ਪਹਿਲਾਂ ਤੋਂ ਵੀ ਤਕਰੀਬਨ ਘਟ ਆ ਰਹੀ ਸੀ ਇਹ ਹਰ ਸਾਈਕਲ ਦੇ ਵਿੱਚ ਘਟੋ ਘਟ ਤੇ ਕੋਈ 50 50 60 60 ਕੁਆਂਟਾ ਜਿਹੜੀ ਕਣਕ ਆ ਰਹੀ ਹੈ ਘਟ ਭੇਜ ਗਈ ਜਾਂ ਤੇ ਉਥੇ ਗੱਡੀਆਂ ਦੇ ਬੀੜ ਦੇ ਵਿੱਚ ਜ਼ਿਆਦਾ ਪਾ ਦਿੰਦੇ ਨੇ ਤੇ ਜਾਂ ਉਥੇ ਜਿਹੜੇ ਬੈਗਜ਼ ਨੇ ਉਹ ਘਟਾ ਦਿੰਦੇ ਨੇ। ਤੋਂ ਹਰ ਵਾਰੀ ਇਹਨਾਂ ਨੂੰ ਇਹ ਲਿਖੀ ਤੀ ਦਿੰਦੇ ਆ ਡੀ ਐਫ ਐਸ ਸੇ ਸਾਨੂੰ ਬਗਾਦਾ ਦਿੱਤਾ ਉਹ ਵੀ ਇੰਨਾ ਬਕਾਇਆ ਸਾਡਾ ਰਿਲੀਜ਼ ਕਰੋ। ਬਟ ਉਹ ਹਰ ਵਾਰੀ ਮਿੱਠੀਆਂ ਗੋਲੀਆਂ ਦੇ ਕੇ ਸਾਨੂੰ ਤੋੜ ਦਿੰਦੇ ਨੇ। ਉਹ ਪਤਾ ਨਹੀਂ ਇਹਨਾਂ ਦਾ ਕੀ ਦਫਤਰ ਦੇ ਅੰਦਰ ਨੈਕਸਸ ਹੈਗਾ। ਸਾਡੀ ਕੋਈ ਸੁਣਵਾਈ ਨਹੀਂ ਹੁੰਦੀ। ਤੇ ਜਿਹੜਾ ਅੱਜ ਦੇ ਨਾਲ ਸੰਬੰਧਿਤ ਹੈ ਇਨਸੀਡੈਂਟ ਇਹਨਾਂ ਨੇ ਕੀ ਕੀਤਾ ਵੀ ਕਣਕ ਭੇਜਣ ਦੇ ਨੇ ਤੇ ਮੈਂ ਮੌਕੇ ਦਾ ਇਨਸਪੈਕਟਰਾਂ ਨੂੰ ਮੈਨੂੰ ਕੋਈ ਇੰਟੀਮੇਸ਼ਨ ਨਹੀਂ ਹੁੰਦੀ। ਪ੍ਰਾਈਵੇਟ ਗੱਡੀਆਂ ਦੇ ਟਰਾਲੀਆਂ ਦੇ ਵਿੱਚ ਲਦ ਲਦ ਭੇਜ ਜਾਂਦੇ ਨੇ ਆਪਣੀ ਮਰਜ਼ੀ ਨਾਲ ਕਿਸੇ ਦੇ 80 80 ਬੋਰੇ ਨੇ ਤੇ ਉਹਨੂੰ 50 ਕੁਆਂਟਲ ਪਾਉਂਦੇ ਨੇ 45 ਕੁਆਂਟਲ ਪਾਈ ਜਾਂਦੇ ਨੇ ਆਪਣੇ ਮਨ ਮਰਜ਼ੀ ਨਾਲ ਵੇਟ ਭਰੀ ਜਾਂਦੇ ਆ ਇਹਨਾਂ ਕਿਉਂਕਿ ਇਹਨਾਂ ਦਾ ਇੱਕ ਨੈਕਸਸ ਇਸ ਤੋਂ ਪਹਿਲਾਂ ਕਿ ਜਿਹੜਾ ਡੀਪੋਲਰ ਕਹਿੰਦੇ ਕਿ ਜਿਹੜਾ ਬਕਾਇਆ ਬਾਰੇ ਗੱਲ ਕਰਨ ਦੇ ਲੋਕੀ ਪ੍ਰਾਣੀ ਕਣਕ ਮੰਗਣ ਦੇ ਲੋਕਾਂ ਦੇ ਹੱਥਾਂ ਦੇ ਪੱਤੀਆਂ ਨੇ ਇਹਦੇ ਰਿਗਾਰਡਿੰਗ ਮੈਂ ਦੱਸਾਂ ਕਿ ਕਣਕ ਐਚਲੀ ਘੱਟ ਭੇਜੀ ਗਈ ਉਹਦੇ ਰਿਗਾਰਡਿੰਗ ਮੈਂ ਇਹਨਾਂ ਨੂੰ ਇੱਕ ਡੀਐਫਐਸ ਨੂੰ ਪ੍ਰੈਜੈਂਟੇਸ਼ਨ ਵੀ ਦਿੱਤੀ ਦੀਏ ਤੇ ਡਿਪੋਲਰ ਨੇ ਬਕਾਇਦਾ 25 25 ਬੰਦੇ ਨੇ ਸਾਈਨ ਕਰਕੇ ਵੀ ਦਿੱਤੀ ਸੀ ਕਿ ਸਾਡੇ ਜਿਹੜੇ ਕਣਕ ਰਿਲੀਜ਼ ਕੀਤੀ ਜਾਣਾ ਇਹਨਾਂ ਦੇ ਬੈਨੇਫਿਸ਼ਰੀਆਂ ਦੀ ਲਿਸਟ ਵੀ ਉਹਨਾਂ ਨੇ ਨਾਲ ਲਾਈ ਦੀ ਤੇ ਡੀ ਐਫ ਐਸ ਸੀ ਜਿਹੜਾ ਉਹ ਕੋਈ ਇੱਥੇ ਕਾਰਵਾਈ ਨਹੀਂ ਕਰਨ ਦਿਆ ਦਾ ਕਿਉਂਕਿ ਉਹਦੇ ਛੇਤੇ ਬੰਦੇ ਉਹਨੇ ਆਪਣੇ ਸਟੋਰੇਜ ਪੁਆਇੰਟਾਂ ਤੇ ਲਗਾ ਰੱਖੇ ਦੇ ਨੇ ਤੇ ਥੋੜੇ ਦਿਨ ਪਹਿਲਾਂ ਉੱਥੇ ਵਿਜੀਲੈਂਸ ਦਾ ਰਿਵਿਊ ਹੋਇਆ ਦਾ ਤੇ ਕਮੀ ਪੇਸ਼ੀ ਪਾਈ ਗਈ ਤੇ ਉਹਨੂੰ ਚੀਜ਼ਾਂ ਨੂੰ ਮੇਕਅਪ ਕਰਨ ਵਾਸਤੇ ਜਿਹੜੀ ਸਾਡੇ ਡਿਪੋਆਂ ਦੀ ਕਣਕ ਨੂੰ ਭੇਜਣੀ ਡੇ ਤੇ ਤੇ ਜੇ ਭੇਜ ਦੇਣ ਤੇ ਉਹ ਟਰਾਲੀਆਂ ਦੇ ਵਿੱਚ ਭੇਜ ਕੇ ਘਟਵਾਦ ਕਰਕੇ ਭੇਜੀ ਜਾਂਦੇ ਨੇ ਤੇ ਮੈਨੂੰ ਕੋਈ ਇੰਟੀਮੇਸ਼ਨ ਨਹੀਂ ਹੈਗੀ ਕਿਉਂਕਿ ਮੈਂ ਇਹਨਾਂ ਡਿਪੋਲਡਾਂ ਦੇ ਬਕਾਇਆ ਦੇ ਸਬੰਧ ਤੇ ਇਹਨਾਂ ਨਾਲ ਲੜ ਰਿਹਾ ਹਾਂ ਵੀ ਉਹਨਾਂ ਨੂੰ ਗਰੀਬਾਂ ਨੂੰ ਬਕਾਇਆ ਦੋ ਲੋਕਾਂ ਨਾਲ ਦੀ ਜਾਣ ਜਾਂਦੇ ਨੇ ਤੇ ਬਸ ਇਹੀ ਜੇ ਅੱਜ ਬਕਾਇਆ ਜੇ ਤੇ ਅੱਜ ਕਲੀਅਰ ਹੋ ਜਾਂਦੇ ਨੇ